ਪਿਛਲੇ ਦਿਨਾਂ ਦੇ ਵਿੱਚ ਇੰਡੀਆ ਵੱਲੋਂ ਬੇਖੌਫ ਤਰੀਕੇ ਨਾਲ ਇਹ ਗੱਲ ਕਹਿਣੀ, ਹਾਲਾਂਕਿ ਯਕੀਨ ਨਹੀਂ ਕਰਦੇ ਆਪਾਂ, ਨਿਰਮਲਾ ਸੀਤਾਰਮਨ ਜਿਹੜੀ ਇੰਡੀਆ ਦੀ ਖਜ਼ਾਨਾ ਮੰਤਰੀ ਹੈ ਤੇ ਐਸ ਜੈਸ਼ੰਕਰ ਤੇ ਇੱਕ ਪੈਟਰੋਲੀਅਮ ਮਿਨਿਸਟਰ ਆ ਉਹਨਾਂ ਦਾ ਹਰਦੀਪ ਪੁਰੀ, ਪੱਗ ਬੰਨ੍ਹਦਾ, ਤੇ ਉਹਨਾਂ ਵੱਲੋਂ ਕਿ ਅਸੀਂ ਤਾਂ ਰੂਸ ਦਾ ਜਿਹੜਾ ਗੈਸ ਆ ਉਹ ਖਰੀਦਾਂਗੇ ਹੀ ਖਰੀਦਾਂਗੇ। ਉਸ ਤੋਂ ਬਾਅਦ ਇੰਡੀਆ ਵੱਲੋਂ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਦੀ ਸਮਿਟ ਦੇ ਵਿੱਚ ਹਿੱਸਾ ਲੈਣਾ ਤੇ ਬ੍ਰਿਕਸ ਦੇ ਪੱਖ ਦੇ ਵਿੱਚ ਉਸ ਤਰੀਕੇ ਨਾਲ ਨੇੜੇ ਜਾ ਕੇ ਚੀਨ ਦੇ ਨਾਲ ਜਿਹੜੇ ਸਰਹੱਦੀ ਝਗੜੇ ਨੇ ਉਹਨਾਂ ਨੂੰ ਗੋਡੇ ਟੇਕ ਕੇ ਉਹਨਾਂ ਦਾ ਨਿਪਟਾਰਾ ਕਰਨ ਦਾ ਐਲਾਨ ਕਰਨਾ, ਇਹ ਕਾਫੀ ਕੁਝ ਸੰਕੇਤ ਕਰਦਾ ਸੀ ਸਾਨੂੰ। ਅਸੀਂ ਅਰਥ ਕੱਢਣ ਦੀ, ਉਹ ਚੋਂ ਲੱਭਣ ਦੀ ਕੁਝ ਕੋਸ਼ਿਸ਼ ਕੀਤੀ। ਸਾਡੇ ਵੱਡੇ ਵਡੇਰਿਆਂ ਨੇ ਸੌ ਸਾਖੀ ਦੇ ਵਿੱਚ ਲਿਖਿਆ, ਰੂਸ ਪੰਜਾਬੇ ਆਵੇਗਾ। ਉਹ ਰੂਸ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਆਏਗਾ? ਕੀ ਇਹ ਰਸਤਾ ਵੀ ਬਣਦਾ ਇੱਕ? ਜਿਹੜੀ ਮੌਜੂਦਾ ਸਮੇਂ ਦੇ ਵਿੱਚ ਧਰਾਤਲ ਦੇ ਉੱਤੇ ਜਿਹੜੀ ਹੁਣ ਸਿਆਸਤ ਚੱਲ ਰਹੀ ਹੈ, ਕੀ ਇਹ ਵੀ ਇੱਕ ਰਸਤਾ ਬਣਦਾ ਸਿੱਖਾਂ ਦੀ ਆਜ਼ਾਦੀ ਦਾ, ਪੰਜਾਬ ਦੀ ਆਜ਼ਾਦੀ ਦਾ? ਪਰ ਨਾਲ ਹੀ ਅਸੀਂ ਇਹ ਦੇਖਦੇ ਹਾਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਖੂਨ ਖਰਾਬਾ, ਕੀ ਉਹਦੇ ਲਈ ਕੋਈ ਨਿਊਕਲੀਅਰ ਵਾਰ ਉੱਥੇ ਹੋਣੀ ਹੈ? ਕੀ ਭਾਰਤ ਵੱਲੋਂ ਜਿਹੜਾ ਹੈ ਉਸ ਖਿੱਤੇ ਦੇ ਵਿੱਚ, ਉਸ ਇਲਾਕੇ ਦੇ ਵਿੱਚ, ਜੋ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਭਾਖੜਾ ਡੈਮ ਜਾਂ ਰਣਜੀਤ ਸਾਗਰ ਡੈਮ ਜਾਂ ਜਿਹੜਾ ਬਗਲੀਹਾਰ ਡੈਮ, ਉਹਨਾਂ ਦਾ ਪਾਣੀ ਛੱਡੇ ਜਾਣ ਦੀ ਜਿਹੜੀ ਗੱਲ ਆ ਉਹ ਹੋ ਸਕਦੀ ਹੈ। ਇਹ ਦੋਵਾਂ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਕਹਾਂਗੇ ਕਿ ਪੇਸ਼ਨਗੋਈਆਂ ਨੇ, ਭਵਿੱਖਬਾਣੀਆਂ ਨੇ, ਕੀ ਇਸ ਤਰ੍ਹਾਂ ਦਾ ਲੱਗਦਾ ਇਹ ਸੱਚ ਹੋਣਗੀਆਂ? ਕੀ ਭਾਰਤ ਅਜਿਹਾ ਕੁਝ ਕਰ ਸਕਦਾ? ਅਸੀਂ ਤਾਂ ਕਹਿ ਸਕਦੇ ਹਾਂ ਕਿ ਜਿਹੜਾ ਬਾਹਮਣ ਦਾ ਸੁਭਾਅ ਜਾਂ ਜਿਹੜੀ ਬਾਹਮਣ ਦੇ ਖੂਨ ਦੇ ਅੰਦਰ ਜੋ ਜ਼ਹਿਰ ਹੈ ਘੱਟ ਗਿਣਤੀਆਂ ਦੇ ਪ੍ਰਤੀ, ਮਨੁੱਖਤਾ ਦੇ ਪ੍ਰਤੀ, ਬਾਹਮਣ ਕੁਝ ਵੀ ਕਰ ਸਕਦਾ, ਕੁਝ ਵੀ ਕਰ ਸਕਦਾ। ਮਾੜੇ ਤੋਂ ਮਾੜੀ ਗੱਲ, ਮਾੜੀ ਤੋਂ ਮਾੜੀ ਕਰਤੂਤ ਕਰ ਸਕਦਾ।